ਤੇਈ ਮਾਰਚ ਵੀਹ ਸੌ ਪੱਚੀ ਸਿਰਜੇਗਾ ਲੋਹੀਆਂ 'ਚ ਨਵਾਂ ਇਤਿਹਾਸ। ਲੋਹੀਆਂ ਵਾਸੀਆਂ ਲਈ ਇਸ ਵਾਰ ਤੇਈ ਮਾਰਚ ਵੀਹ ਸੌ ਪੱਚੀ ਦਾ ਦਿਨ ਇਤਿਹਾਸਕ ਹੋਵੇਗਾ, ਕਿਉਂਕਿ ਉਹਨਾਂ ਨੂੰ ਆਸ ਹੈ ਕਿ ਇਸ ਦਿਨ ਸਥਾਨਕ ਸਰਕਾਰਾਂ ਮੰਤਰੀ ਲੋਹੀਆਂ ਆ ਕੇ ਸ਼ਹਿਰ ਵਾਸੀਆਂ ਦੀ ਸੀਵਰੇਜ ਅਤੇ ਵਾਟਰ ਸਪਲਾਈ ਦੀ ਚਿਰੋਕਣੀ ਮੰਗ ਅਤੇ ਆਸ ਨੂੰ ਬੂਰ ਪਾਉਣਗੇ। ਕਾਬਲੇ ਜ਼ਿਕਰ ਹੈ ਕਿ ਲੋਹੀਆਂ ਖਾਸ ਪੰਜਾਬ ਦਾ ਵਾਹਿਦ ਸ਼ਹਿਰ ਹੈ ਜੋ ਵਾਟਰ ਸਪਲਾਈ ਤੋਂ ਸੱਖਣਾ ਹੈ। ਇਸੇ ਤਰ੍ਹਾਂ ਲੋਕ ਸੀਵਰੇਜ ਦੀ ਗੰਭੀਰ ਸਮੱਸਿਆ ਨਾਲ ਵੀ ਜੂਝ ਰਹੇ ਹਨ। ਹੁਣ ਆ ਕੇ ਇਹਨਾਂ ਮੁਸ਼ਕਲਾਂ ਦੇ ਹੱਲ ਦੀ ਆਸ ਉਦੋਂ ਬੱਝੀ ਜਦੋਂ ਲੋਹੀਆਂ ਦੀ ਨਗਰ ਪੰਚਾਇਤ ਨੇ ਵਾਟਰ ਟਰੀਟਮੈਂਟ ਪਲਾਂਟ ਲਈ ਜਗ੍ਹਾ ਅਲਾਟ ਕਰ ਦਿੱਤੀ। ਬਸ ਫਿਰ ਕੀ ਸੀ, ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਉੱਪਰ ਸੀਵਰੇਜ ਅਤੇ ਵਾਟਰ ਸਪਲਾਈ ਦੇ ਮੁੱਦੇ ਬਾਰੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਤੇ ਲੱਗਦਾ ਹੈ ਇਸ ਵਾਰ ਦੀ ਤੇਈ ਮਾਰਚ ਨੂੰ ਸ਼ਾਮ ਛੇ ਵਜੇ ਲੋਹੀਆਂ ਦੇ ਦਸ਼ਮੇਸ਼ ਪਾਰਕ ਵਿੱਚ ਲੋਹੀਆਂ ਨਾਟਕ ਕਲਾ ਮੰਚ ਅਤੇ ਸੋਚ ਸੈਂਟਰ ਸਿਆਟਲ ਅਮਰੀਕਾ ਵੱਲੋਂ ਮਨਾਏ ਜਾ ਰਹੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ 'ਚ ਸ਼ਾਮਲ ਹੋ ਕੇ ਪੰਜਾਬ ਦੇ ਲੋਕਲ ਬਾਡੀਜ਼ ਮੰਤਰੀ ਡਾਕਟਰ ਰਵਜੋਤ ਸਿੰਘ ਸ਼ਹਿਰ ਵਾਸੀਆਂ ਨੂੰ ਇਸ ਸੰਬੰਧੀ ਖੁਸ਼ਖਬਰੀਆਂ ਨਾਲ ਨਵਾਜ਼ਣਗੇ। ਡਾਕਟਰ ਸਾਹਿਬ ਸਿੰਘ ਦੀ ਮਹ- ਟੀਮ ਡਾਕਟਰ ਸਾਹਿਬ ਸਿੰਘ ਮੋਹਾਲੀ ਵੱਲੋਂ ਇਸ ਮੌਕੇ ਤੇ ਨਾਟਕ ਧੰਨ ਲਿਖਾਰੀ ਨਾਨਕਾ ਪੇਸ਼ ਕੀਤਾ ਜਾਵੇਗਾ। ਬਾਲਮੁਕੰਦ ਸ਼ਰਮਾ, ਚੇਅਰਮੈਨ ਫੂਡ ਕਮਿਸ਼ਨ ਪੰਜਾਬ ਦੇ ਯਤਨਾਂ ਨਾਲ ਕਰਵਾਏ ਜਾ ਰਹੇ ਇਸ ਸਮਾਰੋਹ ਦੀ ਪ੍ਰਧਾਨਗੀ ਸੰਤ ਬਲਵੀਰ ਸਿੰਘ ਸੀਚੇਵਾਲ, ਮੈਂਬਰ ਰਾਜ ਸਭਾ ਕਰਨਗੇ, ਜਦਕਿ ਡਾਕਟਰ ਹਿਮਾਂਸ਼ੂ ਅਗਰਵਾਲ ਆਈਏਐਸ, ਡੀਸੀ ਜਲੰਧਰ, ਖੇਡ ਪ੍ਰਮੋਟਰ ਹਰਬੰਸ ਸਿੰਘ ਚੰਦੀ ਅਤੇ ਵਿਪਨ ਸ਼ਰਮਾ, chairman Satyam group of industries ਵਿਸ਼ੇਸ਼ ਪ੍ਰਾਹੁਣਿਆਂ ਵਜੋਂ ਸ਼ਿਰਕਤ ਕਰਨਗੇ। ਅੱਜ ਐਨ ਆਰ ਆਈ ਸਭਾ ਪੰਜਾਬ ਦੀ ਪ੍ਰਧਾਨ ਪ੍ਰਵਿੰਦਰ ਕੌਰ ਨੇ ਅਤੇ ਬਾਲਮੁਕੰਦ ਸ਼ਰਮਾ ਨੇ ਇਸ ਸੰਬੰਧੀ ਇਸ ਸਮਾਰੋਹ ਦਾ ਪੋਸਟਰ ਰਿਲੀਜ਼ ਕੀਤਾ, ਕਿਉਂਕਿ ਇਸੇ ਦਿਨ ਯਾਨੀ ਤੇਈ ਮਾਰਚ ਵੀਹ ਸੌ ਪੱਚੀ ਨੂੰ ਹੀ ਲੋਹੀਆਂ ਦੇ ਨਾਮਦੇਵ ਭਵਨ ਭਵਨ ਵਿਖੇ ਐਨ ਆਰ ਆਈ ਲੋਕਾਂ ਦੀਆਂ ਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਦੁਪਹਿਰ ਦੋ ਤੋਂ ਸ਼ਾਮ ਛੇ ਵਜੇ ਤੱਕ ਇੱਕ ਵਿਸ਼ੇਸ਼ ਕੈਂਪ ਲੱਗੇਗਾ, ਜਿੱਥੇ ਐਨ ਆਰ ਆਈ ਸਭਾ ਪੰਜਾਬ ਦੀ ਪ੍ਰਧਾਨ ਪ੍ਰਵਿੰਦਰ ਕੌਰ ਅਤੇ ਉੱਚ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਹਾਜ਼ਰ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਪੋਸਟਰ ਰਿਲੀਜ਼ ਵੇਲੇ ਜਿਵੇਂ ਤੁਸੀਂ ਵੇਖ ਰਹੇ ਹੋ, ਲੋਹੀਆਂ ਦੇ ਚੁਣਿੰਦਾ ਸ਼ਹਿਰੀ ਹਾਜ਼ਰ ਸਨ। ਇਸ ਇਹਨਾਂ ਤੋਂ ਇਲਾਵਾ ਅਮਰੀਕਾ 'ਚ ਵਸ ਕੇ ਪੰਜਾਬ ਦੀ ਮਿੱਟੀ ਨਾਲ ਮੋਹ ਰੱਖਣ ਵਾਲੇ ਐਨ ਆਰ ਆਈਜ਼ ਵਿੱਚ ਭੁਪਿੰਦਰ ਸਿੰਘ ਹੁੰਦਲ ਕੋਟਲੀ ਅਰਾਈਆਂ, ਡਾਕਟਰ ਅਕਵਿੰਦਰ ਸਿੰਘ ਗਿੱਲ ਅਤੇ ਸੁਰਿੰਦਰਪਾਲ ਸ਼ਰਮਾ ਵੀ ਉਪਸਥਿਤ ਸਨ। ਆਓ ਸੁਣਦੇ ਹਾਂ ਇਸ ਮੌਕੇ ਤੇ ਦਿੱਤਾ ਬਾਲਮੁਕੰਦ ਸ਼ਰਮਾ ਦਾ ਸੁਨੇਹਾ।
ਐਨ ਆਰ ਆਈ ਸਭਾ ਦੇ ਪੰਜਾਬ ਦੇ ਪ੍ਰਧਾਨ ਮੈਡਮ ਪ੍ਰਵਿੰਦਰ ਕੌਰ ਜੀ, ਜਿਨ੍ਹਾਂ ਨੇ ਵਾਅਦਾ ਕੀਤਾ ਕਿ ਤੇਈ ਮਾਰਚ ਦੋ ਹਜ਼ਾਰ ਪੱਚੀ ਨੂੰ ਐਤਵਾਰ ਲੋਹੀਆਂ ਵਿਖੇ ਉਹ ਦੋ ਵਜੇ ਪਧਾਰ ਰਹੇ ਨੇ। ਉੱਥੇ ਲੋਹੀਆਂ ਦੇ ਨਾਮਦੇਵ ਭਵਨ ਦੇ ਵਿੱਚ ਇੱਕ ਐਨ ਆਰ ਆਈ ਮਿਲਣੀ ਜਿਹੜੀ ਆ ਹੋ ਰਹੀ ਆ। ਉੱਥੇ ਇਲਾਕੇ ਦੀਆਂ ਜੋ ਐਨ ਆਰ ਆਈ ਫੈਮਿਲੀ ਆਈਆਂ ਹੋਈਆਂ, ਉਹ ਮੈਡਮ ਨੂੰ ਮਿਲਣਗੀਆਂ ਆ ਕੇ। ਇਹਨਾਂ ਨਾਲ ਪੁਲਿਸ ਦੇ ਅਧਿਕਾਰੀ, ਸਿਵਲ ਅਧਿਕਾਰੀ ਆਉਣਗੇ। ਉੱਥੇ ਐਨ ਆਰ ਆਈ ਸਮੱਸਿਆ ਸੁਣ ਕੇ ਇੱਕ ਦਰਬਾਰ ਲਾਇਆ ਜਾਵੇਗਾ, ਹੱਲ ਕੀਤੇ ਜਾਣਗੇ ਮਸਲੇ। ਇਸ ਤੋਂ ਇਲਾਵਾ ਸ਼ਾਮ ਨੂੰ ਛੇ ਵਜੇ ਉਸੇ ਪਿੰਡ ਵਿੱਚ ਸਾਡੇ ਲੋਹੀਆਂ 'ਚ ਹੀ ਇੱਕ ਨਾਟਕ ਖੇਡਿਆ ਜਾਊਗਾ। ਸਾਹਿਬ ਸਿੰਘ ਜੀ ਮੋਹਾਲੀ ਤੋਂ ਆ ਰਹੇ ਆ, ਡਾਕਟਰ ਸਾਹਿਬ ਸਿੰਘ। ਨਾਟਕ ਹੈ ਤਨ ਲਿਖਾਰੀ ਨਾਨਕਾ, ਤੇ ਨਾਟਕ ਦੀ ਜਿਹੜੇ ਸਮਾਗਮ ਦੀ ਪ੍ਰਧਾਨਗੀ ਆ ਉਹ ਬਾਬਾ ਸੀਤੀਵਾਜੀ ਕਰਨਗੇ, ਤੇ ਮੁੱਖ ਮਹਿਮਾਨ ਇਸ ਇਲਾਕੇ ਦੇ ਸ਼ਾਮ ਚੌਰਾਸੀ ਵਾਲੇ ਐਮਐਲਏ, ਜੋ ਇਸ ਵੇਲੇ ਸਥਾਨਕ ਸਰਕਾਰ ਮੰਤਰੀ ਨੇ, ਡਾਕਟਰ ਰਵਜੋਤ ਜੀ, ਉਹ ਮੁੱਖ ਮਹਿਮਾਨ ਹੋਣਗੇ, ਤੇ ਡੀਸੀ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਉੱਥੇ ਵਿਸ਼ੇਸ਼ ਮਹਿਮਾਨ ਹੋਣਗੇ। ਆਪ ਨੂੰ ਸੱਦਾ ਹੈ, ਹੁਮ ਹੁਮਾ ਕੇ ਇਸ ਅਹ, ਸਮਾਗਮ ਦੀ ਰੌਣਕ ਵਧਾਓ। ਬਹੁਤ ਬਹੁਤ ਧੰਨਵਾਦ।
ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।